ਸਮੇਂ ਨੂੰ ਬਦਲਦੇ time ਨਹੀਂ ਲੱਗਦਾ ਹੁੰਦਾ, ਕਿਉਂਕਿ ਸਮੇਂ ਨੂੰ ਬਦਲਣ 'ਚ ਤਾਂ ਕੀ ਸਮਾਂ ਲੱਗਦਾ ਗਾ। ਸਮਾਂ ਆਪਦੇ ਹਿਸਾਬ ਨਾਲ ਚੱਲਦਾ ਗਾ ਅਤੇ ਜ਼ਿੰਦਗੀ ਨੂੰ ਆਪਦੇ ਹਿਸਾਬ ਨਾਲ ਜਿਉਂਦਾ ਗਾ। ਆਪਾਂ ਇੰਨੇ ਮਹਾਨ ਨਹੀਂ ਹਾਂ ਕਿ ਆਪਾਂ ਸਮੇਂ ਨੂੰ ਰੋਕ ਸਕੀਏ ਅਤੇ ਸਮੇਂ ਨੂੰ ਆਪਦੇ ਹਿਸਾਬ ਨਾਲ ਚਲਾ ਸਕੀਏ। ਜਿਹੜਾ ਸਮਾਂ ਗਾ, ਸਮੇਂ ਦੇ ਨਾਲ ਹੀ ਰੱਬ ਚੱਲਦਾ ਹੈ। ਰੱਬ ਤੋਂ ਵੱਡਾ ਹੀ ਸਮਾਂ ਹੈ ਅਤੇ ਸਮੇਂ ਤੋਂ ਬਿਨਾਂ ਮੈਨੂੰ ਲੱਗਦਾ ਕੋਈ ਇਹੋ ਜਿਹੀ ਚੀਜ਼ ਹੈ ਹੀ ਨਹੀਂ ਜਿਹੜੀ ਹੋਵੇ। ਮੈਨੂੰ ਤਾਂ ਕਦੇ ਕਦੇ ਇੱਦਾਂ ਲੱਗਦਾ ਹੁੰਦਾ ਕਿ ਸਮਾਂ ਹੀ ਰੱਬ ਹੈ। Money is God. There is ਨਹੀਂ ਨਹੀਂ ਮਨੀ ਨਹੀਂ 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 ਮਨੀ ਨਹੀਂ, time is god. Yes, ਸਮਾਂ ਹੀ ਰੱਬ ਹੈ ਯਾਰ, ਕਿਉਂਕਿ ਆਪਾਂ ਵਾਹਿਗੁਰੂ ਦੇ time ਤੋਂ ਅਗਰ ਦੇਖੀਏ ਤਾਂ ਇਸ ਸਮੇਂ ਨੇ ਵਾਹਿਗੁਰੂ ਵਰਗੇ ਮਹਾਨ ਬੰਦੇ ਅਤੇ ਆਪਣੇ ਹੋਰ ਵੀ ਕਈ ਬੰਦੇ ਰਹੇ ਨੇ, ਮਹਾਨ ਦੇਵਤੇ ਰਹੇ ਨੇ ਆਪਣੀ ਧਰਤੀ 'ਤੇ, ਅਤੇ ਕਿੰਨੇ ਰਾਜੇ ਮਹਾਰਾਜੇ ਰਹੇ ਨੇ, ਸਾਰਿਆਂ ਨੂੰ ਕੌਣ ਲੈ ਕੇ ਆਇਆ ਸੀ? ਸਮਾਂ ਲੈ ਕੇ ਆਇਆ ਸੀਗਾ। ਸਮਾਂ ਸਮਾਂ ਸਭ ਤੋਂ ਮਹਾਨ ਹੈ, ਸਮੇਂ ਤੋਂ ਬਿਨਾਂ ਕੋਈ ਚੀਜ਼ ਨਹੀਂ। ਮੈਨੂੰ ਤਾਂ ਕਦੇ ਕਦੇ ਇੱਦਾਂ ਲੱਗਦਾ ਵੀ ਸਮੇਂ ਤੋਂ ਸਮੇਂ ਨੂੰ ਜਿਵੇਂ ਸਮੇਂ ਇੱਕ ਤੱਕੜੀ ਨਹੀਂ ਹੁੰਦੀ, ਤੱਕੜੀ ਮਤਲਬ ਭਾਰ ਭੂਰ ਤੋਲਣ ਲਈ ਤੱਕੜੀ, ਸਮਾਂ ਹੈਗਾ ਗਾ ਉਹ ਤੱਕੜੀ ਆ ਅਤੇ ਉਹਦੇ ਵਿੱਚ ਜਿਹੜੇ ਝੂਲਦੇ ਆ ਵੱਟੇ ਰੱਖ ਰੱਖੇ, ਇੱਕ ਥਾਂ 'ਤੇ ਵੱਟੇ ਆ ਅਤੇ ਦੂਜੀ ਥਾਂ 'ਤੇ ਆਪਣੀ ਧਰਤੀ ਆ। ਜਿਹੜਾ ਸਮਾਂ ਗਾ ਉਹ ਤੱਕੜੀ ਆ ਅਤੇ ਤੱਕੜੀ ਨੂੰ ਫੜ ਰੱਖਿਆ ਰੱਬ ਨੇ। ਮੈਨੂੰ ਤਾਂ ਇੱਦਾਂ ਲੱਗਦਾ ਹੁੰਦਾ ਗਾ, ਬਾਕੀ ਤੁਹਾਨੂੰ ਕਿੱਦਾਂ ਲੱਗਦਾ ਗਾ ਉਹ ਤੁਸੀਂ ਆਪ ਫੀਲ ਕਰੋ, ਠੀਕ ਹੈ। ਅਤੇ ਮੈਨੂੰ ਤਾਂ ਇੱਦਾਂ ਹੀ ਲੱਗਦਾ ਗਾ। ਅਤੇ ਰੱਬ ਦੇ ਬਾਰੇ ਤਾਂ ਬਹੁਤ ਚੀਜ਼ਾਂ ਹੁੰਦੀਆਂ ਨੇ, ਆਪਾਂ ਰੱਬ ਨੂੰ ਕੋਈ ਰੱਬ ਨੂੰ ਜਾਣ ਹੀ ਨਹੀਂ ਸਕਦਾ ਹੁੰਦਾ ਵੈਸੇ ਮਿੱਤਰੋ। ਅਤੇ ਆਪਾਂ ਜਿੰਨਾ ਵੀ ਕੋਸ਼ਿਸ਼ ਕਰਾਂਗੇ ਇਸ ਗਹਿਰਾਈ ਦੇ ਵਿੱਚ ਡੁੱਬਣ ਦੀ, ਆਪਾਂ ਉਨੇ ਹੀ ਡੁੱਬਦੇ ਜਾਵਾਂਗੇ, ਕਿਉਂਕਿ ਜ਼ਿੰਦਗੀ ਨੂੰ ਸਮਝਣਾ ਇੰਨਾ ਆਸਾਨ ਗੱਲ ਨਹੀਂ ਹੈ। ਜ਼ਿੰਦਗੀ ਨੂੰ ਸਮਝਣ ਦੇ ਲਈ ਆਪਾਂ ਨੂੰ ਉਹਨਾਂ ਚੀਜ਼ਾਂ ਤੋਂ ਗੁਜ਼ਰਨਾ ਪੈਂਦਾ ਜਿਹੜੀਆਂ ਚੀਜ਼ਾਂ ਐਕਚੁਅਲੀ ਆਪਣੇ ਜਿਹੜੇ ਪੂਰਵਜ ਨੇ ਉਹ ਆਲਰੇਡੀ ਗੁਜ਼ਰ ਚੁੱਕੇ ਨੇ। ਆਪਾਂ ਨੂੰ ਪਹਿਲਾਂ ਹਿਸਟਰੀ ਨੂੰ ਜਾਣਨਾ ਪਊਗਾ ਕਿ ਜੇ ਆਪਾਂ ਇਹੋ ਜਿਹੇ ਸਵਾਲ ਕਰ ਰਹੇ ਹਾਂ, ਗੰਦੇ ਮੰਦੇ ਜਿਹੇ ਸਵਾਲ, ਇਹ ਰੱਬ ਨੂੰ ਜਾਣਨ ਦੇ, ਇਹ ਲੱਖਾਂ ਕਰੋੜਾਂ ਬੰਦੇ ਆਪਣੀ ਜ਼ਿੰਦਗੀ ਆਪਣੇ ਇੱਥੇ ਧਰਤੀ 'ਤੇ ਆ ਗਏ ਨੇ ਅਤੇ ਉਹਨਾਂ ਨੇ ਵੀ ਆਲਰੇਡੀ ਇਹ ਚੀਜ਼ਾਂ ਡਿਸਕਵਰ ਕਰਨ ਦੀ ਸੋਚੀ ਆ। ਅਤੇ ਜਿਹੜੇ ਜਿਹੜੇ ਉਹਨਾਂ ਨੇ ਪਹਿਲੂ ਬੁੱਕਾਂ ਦੇ ਵਿੱਚ ਲਿਖ ਰੱਖੇ ਨੇ, ਉਹ ਆਪਾਂ ਜੇ ਬੁੱਕਾਂ ਪੜ੍ਹਾਂਗੇ ਤਾਂ ਆਪਾਂ ਨੂੰ ਪਤਾ ਚੱਲੂਗਾ ਕਿ ਜਿਹੜੀ ਚੀਜ਼ ਹਜੇ ਆਪਾਂ ਆਪਣੀ ਛੋਟੀ ਜ਼ਿੰਦਗੀ ਵਿੱਚ ਯਾਦ ਕਰਾਂਗੇ, ਖੋਜਣ ਦੀ ਕੋਸ਼ਿਸ਼ ਕਰਾਂਗੇ, ਉਹ ਆਲਰੇਡੀ ਇੱਥੇ ਮਤਲਬ ਐਗਜ਼ਿਸਟ ਕਰਦੀ ਹੈ ਬੁੱਕਾਂ ਦੇ ਵਿੱਚ। ਤਾਂ ਮੈਂ ਚਾਹੁੰਦਾ ਕਿ ਆਪਾਂ ਦਿਮਾਗ ਆਪਣਾ ਦਿਮਾਗ ਸਹੀ ਚੀਜ਼ਾਂ ਵੱਲ ਯੂਜ਼ ਕਰੀਏ, ਆਪਾਂ ਚੀਜ਼ਾਂ ਨੂੰ ਸਹੀ ਤਰੀਕੇ ਨਾਲ ਵਰਤਣ ਦੀ ਕੋਸ਼ਿਸ਼ ਕਰੀਏ ਅਤੇ ਆਪਣੇ ਦਿਮਾਗ ਨੂੰ ਵੀ ਉਸੇ ਤਰ੍ਹਾਂ ਆਪਾਂ ਸਹੀ ਵਰਤਣ ਦੀ ਕੋਸ਼ਿਸ਼ ਕਰੀਏ। ਅਤੇ ਬਸ ਮੈਂ ਆਹੀ ਕਹਿਣਾ ਚਾਹੁੰਦਾ ਗਾ। ਕਹਿਣ ਨੂੰ ਤਾਂ ਬਹੁਤ ਕੁਛ ਆਪਣੇ ਕੋਲ, ਵੈਸੇ ਮੇਰੀ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ ਅਤੇ ਇੰਨੀ ਜ਼ਿਆਦਾ ਜੇ ਵੀਡੀਓ ਹੋ ਵੀ ਜਾਵੇ ਤਾਂ ਫਿਰ ਕੌਣ ਇਹਨੂੰ ਐਕਸਪੋਰਟ ਕਰੇ ਕੈਪਕਟ ਤੋਂ? ਅਤੇ ਕੈਪਕਟ ਤੋਂ ਐਕਸਪੋਰਟ ਤਾਂ ਹੋ ਵੀ ਜਾਂਦੀ ਹੈ ਫਿਰ ਵੀ, ਪਰ ਮੈਨੂੰ ਇੱਧਰੋਂ ਆਪਦਾ ਪਿਕਸਾਰਟ ਵੀ ਡਿਲੀਟ ਕਰਨਾ ਪੈਂਦਾ ਗਾ ਅਤੇ ਇੱਧਰੋਂ ਹੋਰ ਫੋਟੋਆਂ ਫਾਟੋਆਂ, ਵੀਡੀਓ ਵਾਡੀਓ ਹੋਰ ਕੁਛ ਚੱਕਣਾ ਪੈਂਦਾ ਮੈਨੂੰ, ਹੈ ਨਾ, ਫਿਰ ਜਾ ਕੇ ਤੋਂ ਐਕਸਪੋਰਟ ਹੁੰਦੀ ਹੈ, ਦੋ ਤਿੰਨ ਜੀ ਬੀ ਦੀ ਵੀਡੀਓ ਬਣ ਜਾਂਦੀ ਹੈ, ਹੈ ਨਾ। ਤੁਸੀਂ ਤਾਂ ਕੀ ਸਮਝਦੇ ਹੋ ਬਾਬੇ, ਮੇਰੇ ਕੋਲ ਤਾਂ ਇੱਕ ਜੀ ਬੀ ਹੈ ਸਟੋਰੇਜ। ਮੈਂ ਤੁਹਾਨੂੰ ਸੱਚੀ ਦੱਸਾਂ, ਮੇਰੇ ਕੋਲ ਇੱਕ ਜੀ ਬੀ ਸਟੋਰੇਜ ਆ, ਇਹ ਵੀ ਬਸ ਮੁੱਕ ਜੂਗਾ ਹੁਣ। ਆਹ ਵੀਡੀਓ ਬਣਾ ਲਈ, ਚੱਕ ਮੁੱਕ ਗਿਆ।
ਮੇਰੇ ਕੋਲ ਬਚਦਾ ਨਹੀਂ ਸਟੋਰੇਜ, ਠੀਕ ਹੈ। ਅਤੇ ਵੀਡੀਓ 'ਤੇ ਮੈਨੂੰ ਪਤਾ ਨਹੀਂ ਵਿਊਜ਼ ਬਹੁਤ ਆਉਂਦੇ ਆ ਕਿ ਨਹੀਂ। ਜਿਹੜੀ ਪਿਛਲੀ ਵੀਡੀਓ ਪਾਈ ਸੀ, ਉਹ 'ਤੇ ਵਾਹਵਾ ਵਧੀਆ ਵਿਊਜ਼ ਆ ਗਏ ਯਾਰ, ਪੈਂਤੀ ਛੱਤੀ ਲੰਘ ਗਏ ਹੈ ਨਾ, ਤਾਂ ਬਹੁਤ ਬਹੁਤ ਧੰਨਵਾਦ ਉਸ ਵੀਡੀਓ ਦੇ ਲਈ ਵੀ। ਅਤੇ ਮੈਂ ਰਾਤ ਨੂੰ, ਅੱਜ ਕਿੰਨੀ ਤਰੀਕ ਆ? ਅੱਜ ਸਤਾਈ ਸਤਾਈ ਅਗਸਤ ਦੋ ਹਜ਼ਾਰ ਪੱਚੀ ਆ ਅਤੇ ਸਮਾਂ ਹੋ ਗਿਆ ਹੈਗਾ ਬਾਰਾਂ ਵੱਜ ਗਏ ਨੇ ਬਾਬੇ, ਰਾਤ ਦੇ ਬਾਰਾਂ ਵੱਜ ਰੱਖੇ ਨੇ। ਅਤੇ ਮੈਂ ਆਪਦੇ ਹੋਸਪਿਟਲ ਵਿੱਚ ਨਾਈਟ ਡਿਊਟੀ 'ਤੇ, ਅਤੇ ਬਸ ਅੱਖਾਂ ਬੰਦ ਕਰਕੇ ਬੋਲੀ ਜਾਂਦਾ ਜਿਹੜਾ ਕੁਛ ਵੀ ਦਿਮਾਗ ਦੇ ਵਿੱਚ ਆਈ ਜਾਂਦਾ ਗਾ। ਅਤੇ ਬਸ ਪਤਾ ਨਹੀਂ ਯਾਰ ਕੀ ਬੋਲਾਂ ਅੱਗੇ, ਬਸ ਵੀਡੀਓ ਖਤਮ ਕਰਦੇ ਹਾਂ ਆਪਾਂ ਇੱਥੇ ਹੀ, ਅਤੇ ਜੈ ਵਾਹਿਗੁਰੂ।